ਸ਼ੁਰੂ ਕੀਤਾ, ਆਪਣੇ ਵਿਸ਼ਵਾਸ ਨੂੰ ਐਕਟਿਵ ਕਰਕੇ ਆਪਣੀ ਬਾਡੀ ਨੂੰ ਵੀ ਐਕਟਿਵ ਕੀਤਾ, ਯਾਨੀ ਕਿ ਵਿਸ਼ਵਾਸ ਨੂੰ ਕਰਮ ਦੇ ਵਿੱਚ, ਕੰਮ ਦੇ ਵਿੱਚ ਲੈ ਕੇ ਆਂਦਾ। ਕਾਹਦੇ 'ਚ ਲੈ ਕੇ ਆਂਦਾ? ਕੰਮ ਦੇ ਵਿੱਚ ਲੈ ਕੇ ਆਂਦਾ। ਉਹ ਚੱਲੀ, ਦੌੜੀ, ਭੱਜੀ ਹੋਣੀ ਆ, ਲੁਕ ਲੁਕ ਕੇ ਆਈ ਹੋਣੀ ਆ, ਡਿੱਗੀ ਹੋਣੀ ਆ, ਸੱਟਾਂ ਫੇਟਾਂ ਵੀ ਖਾਧੀਆਂ ਹੋਣੀਆਂ, ਕਈਆਂ ਨੇ ਉਹਨੂੰ ਪਛਾਣ ਵੀ ਲਿਆ ਹੋਵੇਗਾ। ਹੋ ਸਕਦਾ ਹੋ ਸਕਦਾ ਕਿਸੇ ਨੇ ਉਹਨੂੰ ਪਛਾਣ ਲਿਆ ਹੋਵੇ, ਕਿਸੇ ਨੇ ਉਹਨੂੰ ਮਾਰਿਆ ਹੋਵੇ। ਉਹ ਲਿਖਿਆ ਨਹੀਂ ਆ, ਪਰ ਆਪਾਂ ਅਬਜ਼ਰਵ ਕਰਦੇ, ਆਪਾਂ ਸੋਚਦੇ ਹਾਂ ਕਿ ਆਪਾਂ ਕਈ ਵਾਰੀ ਅਜ਼ਿਊਮ ਕਰਦੇ ਇਹਨਾਂ ਚੀਜ਼ਾਂ ਨੂੰ ਕਿ ਇੱਦਾਂ ਕੁਝ ਹੋਇਆ ਹੋਏਗਾ, ਕਿਉਂ ਉਹ ਨਹੀਂ ਆਉਣਾ ਚਾਹੁੰਦੀ ਸੀ ਭੀੜ ਵਿੱਚ। ਪਰ ਉਹ ਯੀਸ਼ੂ ਮਸੀਹ ਕਰਕੇ ਆਈ, ਕਿਉਂਕਿ ਉਹਨੇ ਵਿਸ਼ਵਾਸ ਕੀਤਾ ਸੀ। ਵਿਸ਼ਵਾਸ ਨੇ ਉਹਨੂੰ ਟਿਕਣ ਨਹੀਂ ਦਿੱਤਾ, ਵਿਸ਼ਵਾਸ ਨੇ ਉਹਨੂੰ ਅ- ਅੰਦਰੋਂ ਉਭਾਰਿਆ ਤੇ ਉਹਨੇ ਆਪਣੇ ਵਿਸ਼ਵਾਸ ਨੂੰ ਕੰਮ ਦੇ ਵਿੱਚ ਲੈ ਕੇ ਆਂਦਾ। ਤੇ ਜਦੋਂ ਜੋ ਉਹਨੇ ਬੋਲਿਆ ਸੀ ਉਹਨੂੰ ਜਾ ਕੇ ਕੀਤਾ, ਤਾਂ ਛੂਹਿਆ, ਤਾਂ ਕੀ ਹੋ ਗਿਆ? ਉਹਦਾ ਵਹਾਅ ਰੁਕ ਗਿਆ। ਹਾਲੇਲੂਇਆ, ਹਾਲੇਲੂਇਆ। ਇਹ ਆ ਵਿਸ਼ਵਾਸ ਦੇ ਨਾਲ ਕਰਮ।